ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਹੋਵੋਗੇ।
ਸਤਿ ਸ਼੍ਰੀ ਅਕਾਲ।
ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ, ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂ।
ਕਿੰਨੇ ਕੁ ਟਰੈਕਟਰ ਆ ਬਾਈ ਜੀ ਆਪਣੇ?
ਆਪਣੇ ਕੋਲੇ 10 ਟਰੈਕਟਰ ਲਾਏ ਜੀ ਅੱਜ।
ਠੀਕ ਹੈ ਜੀ। ਤੇ ਮੇਨ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਮੇਨ ਲੋਕੇਸ਼ਨ ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ?
99887 45430।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਆਪਾਂ Swaraj855 ਤੋਂ ਸਟਾਰਟ ਕਰਾਂਗੇ ਤੇ PB 22 number ਹੈਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ?
12 ਜੀ।
ਲੈ ਵੀ 12 ਮਾਡਲ ਹੈਗਾ, 4 ਸਟਾਰ ਹੈਗਾ, ਰਿਵਰਸ PTO। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਹਾਂਜੀ।
ਜੇ ਟਾਇਰਾਂ ਦੀ ਗੱਲ ਕਰੀਏ?
ਟਾਇਰ 70 75 ਪੈਸੇ ਮੰਨ ਲਓ ਜੀ ਚਾਰ।
ਠੀਕ ਹੈ ਜੀ, 70 75 ਪੈਸੇ ਟਾਇਰ ਨੇ ਪਏ ਨੇ। ਪਾਵਰ ਸਟੀਅਰਿੰਗ ਚ ਆ ਬਾਈ ਜੀ।
ਹਾਂਜੀ, ਪਾਵਰ ਕੀਤਾ ਹੋਇਆ ਜੀ, ਡਬਲ ਪੰਪ ਲਾ ਕੇ ਵਧੀਆ ਪਾਵਰ।
ਕੰਪਨੀ ਵੱਲੋਂ ਬਾਈ ਜੀ ਪਾਵਰ? ਠੀਕ ਹੈ ਜੀ। ਠੀਕ ਹੈ, ਡਬਲ ਪੰਪ ਲਾ ਕੇ ਬਾਈ ਜੀ ਪਾਵਰ ਕੀਤਾ ਹੋਇਆ ਹੈਗਾ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
3,95,000 ਰੁਪਈਆ ਡਿਮਾਂਡ ਹੈ ਜੀ, 375 ਦਾ ਦੇ ਦਿਆਂਗੇ।
ਲੈ ਵੀ 20,000 ਰੁਪਏ ਦੀ ਛੂਟ ਆ ਗਈ। ਬਾਕੀ ਜੇ ਘਰੇ ਆਉਂਗੇ ਤਾਂ ਬਾਈ ਤੋਂ ਚਾਹ ਵੀ ਜ਼ਰੂਰ ਪੀ ਕੇ ਜਾਇਓ ਤੇ ਮੌਕੇ ਤੇ ਮਾਣ ਤਾਣ ਬਾਈ ਜੀ ਹੋਰ ਵੀ ਹੋ ਜਾਊਗਾ। ਟਰੈਕਟਰ ਵੀ ਕੱਟਿਆ ਜਾਊ ਬਾਈ ਜੀ।
ਹਾਂ, ਕੱਟ ਲਾਂਗੇ।
ਠੀਕ ਹੈ ਜੀ। ਪੰਜਾਬ ਨੰਬਰ ਆ PB 22, ਚਿੱਪ ਵਾਲੀ ਕਾਪੀ ਹੈ ਜੀ।
ਚਿੱਪ ਵਾਲੀ ਕਾਪੀ ਹੈ,
ਤੇ ਅੱਗੇ ਬਾਈ ਜੀ ਸੋਨਾਲੀਕਾ DI 60 ਦਾ RX ਵਾਲਾ। ਲੈ ਬਾਈ ਜੀ, ਚੈੱਕ ਕਰੋ, MM ਸੁਪਰ ਤੇ PB 19 barnala ਦਾ ਲੋਕਲ ਨੰਬਰ ਹੈ।
ਸੁਪਰ।
ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ 80 ਪੈਸੇ ਹੋਣਗੇ ਚਾਰੇ,
ਲੈ ਬਾਈ ਜੀ, 80 ਪੈਸੇ ਬੈਕ ਟਾਇਰ C8 ਦੇ ਨੇਗੇ ਬਾਈ ਜੀ।
ਚਾਰੇ ਟਾਇਰ C8 ਦੇ ਨੇ।
ਠੀਕ ਹੈ ਜੀ। ਚੌਕੜੇ C8 ਦਾ ਗਾ। ਰੰਗ ਪੇਂਟ ਦਾ ਬਾਈ ਜੀ?
ਹਾਂਜੀ, ਰੰਗ ਪੇਂਟ ਦਾ ਓਰੀਜਨਲ ਆ ਜੀ, ਮਾੜੀ ਮੋਟੀ ਟਚਿੰਗ ਹੋਊਗੀ ਨਾ ਮਾਤਰ।
ਠੀਕ ਹੈ, ਠੀਕ ਹੈ ਜੀ, ਨਾ ਮਾਤਰ।
ਹਾਂ
ਜਿਵੇਂ ਕਹਦੇ ਬਾਈ ਜੀ, ਬਾਈ ਦਾ ਕੰਮ ਇੱਕ ਨੰਬਰ ਹੈਗਾ। ਟੱਚਿੰਗ ਫਚਿੰਗ ਹੈਗੀ ਹੈ, ਬਾਈ ਕਹਿੰਦਾ ਵੀ ਨਾ ਮਾਤਰ ਮੰਗੂਆ, ਬਾਹਲੀ ਜ਼ਿਆਦਾ ਨਹੀਂ ਹੈਗੀ, ਪਰ ਹੈਗੀ ਜ਼ਰੂਰ ਹੈਗੀ।
ਹਾਂਜੀ।
ਤੇ ਮਾਡਲ ਬਾਈ ਜੀ?
ਮਾਡਲ 13 ਜੀ,
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ?
3,85,000 ਡਿਮਾਂਡ ਆ ਜੀ, 3,65,000 ਦਾ ਦੇ ਦੇਂਗੇ।
ਠੀਕ ਹੈ ਜੀ। ਤੇ ਮੌਕੇ ਲੈ ਵੀ 3,65,000 ਦਾ ਬਾਈ ਕਹਿੰਦੇ ਦੇ ਦਾਂਗੇ।
ਹਾਂਜੀ, power steering ਹੈ।
barnala ਦਾ ਨੰਬਰ ਆ, PB 19, ਪਾਵਰ ਸਟੀਅਰਿੰਗ ਹੈ। ਅੱਗੇ ਹੈਗਾ Swaraj855 4 star reverse PTO, PB 30 Muktsar ਦਾ ਨੰਬਰ ਆ ਬਾਈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਟਾਇਰ ਇਹਦੇ 90 ਪੈਸੇ ਜੀ MRF ਦੇ।
ਠੀਕ ਹੈ ਜੀ।
ਹਾਂਜੀ, ਮੂਹਰਲੇ ਗੁੱਡੀਅਰ ਦੇ ਆ ਜੀ।
ਤੇ ਲਓ ਬਾਈ, ਠੀਕ ਹੈ, ਮੂਹਰਲੇ ਗੁੱਡੀਅਰ ਦੇ ਅੱਗੇ।
ਹਾਂਜੀ, ਕਿਰਲੋਸਕਰ ਇੰਜਨ ਆ, 14 ਮਾਡਲ ਹੈ।
ਲੈ ਵੀ ਕਿਰਲੋਸਕਰ ਦੇ ਇੰਜਨ ਵਾਲਾ ਗਾ ਤੇ 14 ਮਾਡਲ ਹੈਗਾ, ਜਿਹਦੀ ਡਿਮਾਂਡ ਵੀ ਜ਼ਿਆਦਾ ਹੈਗੀ।
ਹਾਂਜੀ,
ਤੇ ਲਓ ਬਾਈ, ਚੈੱਕ ਕਰ ਲਓ ਕੰਡੀਸ਼ਨ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ ਜੀ 4,88,000 ਰੁਪਈਆ ਰੇਟ ਆ ਜੀ, 4,75,000 ਦਾ ਦੇ ਦਿਆਂਗੇ।
ਠੀਕ ਹੈ ਜੀ। ਲੈ ਵੀ 4 ਲੱਖ ਬਾਈ ਕਹਿੰਦਾ 75,000 ਦਾ ਦੇ ਦਾਂਗੇ।
ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ 750 ਦਾ 55 ਹਾਰਸ ਪਾਵਰ ਵਾਲਾ, ਸਾਈਡ ਗੇਅਰ ਵਾਲਾ ਝੋਟਾ ਟਰੈਕਟਰ ਜਿਵੇਂ ਆਪਾਂ ਕਹਦੇ ਦਈਏ।
ਹਾਂਜੀ, 4 ਸਿਲੰਡਰ ਹੈ ਜੀ।
ਚਾਰ ਸਿਲੰਡਰ ਹੈਗਾ।
ਹਾਂਜੀ, ਟਾਇਰ ਨਾਲ ਦੇ 85 ਪੈਸੇ ਟਾਇਰ ਆ ਜੀ।
ਟਾਇਰ ਬਾਈ ਜੀ? ਤੇ ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਕਿੰਨੇ ਘੰਟੇ ਚੱਲਿਆ ਹੋਇਆ?
ਇਹ 1800 2000 ਘੰਟੇ ਦੇ ਵਿੱਚ ਚੱਲੇ ਜੀ।
ਲੈ ਬਾਈ ਜੀ, 2000 ਦੇ ਵਿੱਚ ਵਿੱਚ ਥੱਲੇ ਥੱਲੇ ਟਰੈਕਟਰ ਚੱਲਿਆ ਹੋਇਆ ਹੈਗਾ ਤੇ ਫੁੱਲ ਟੌਪ ਮਾਡਲ ਆ ਗਿਆ, 20 ਮਾਡਲ ਆ।
ਹਾਂਜੀ,
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਜੀ 5,75,000 ਰੁਪਈਆ।
ਠੀਕ ਹੈ ਜੀ।
5,60,000 ਰੁਪਈਆ ਦੇ ਦਿਆਂਗੇ।
5,60,000।
60,000 ਰੁਪਈਆ ਦੇ ਦਿਆਂਗੇ।
ਠੀਕ ਹੈ, ਪੰਜਾਬ ਨੰਬਰ ਆ ਗਿਆ।
ਪੰਜਾਬ ਨੰਬਰ ਆ, ਫਸਟ ਓਨਰ ਆ।
ਫਸਟ ਓਨਰ ਆ ਗਿਆ।
ਹਾਂਜੀ।
ਤੇ ਅੱਗੇ ਬਾਈ ਜੀ ਨਿਊ ਹਾਲੈਂਡ 3630 TXT model ਹੈ, ਇਹ ਹਰਿਆਣਾ ਨੰਬਰ ਚ ਆ ਗਿਆ ਬਾਈ ਜੀ।
ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਟਾਇਰ MRF ਦਾ ਚੌਕੜਾ ਜੀ, 90 95 ਪੈਸੇ ਟਾਇਰ ਆ ਜੀ।
ਠੀਕ ਆ ਜੀ।
ਰਿੰਬ ਦੇਖੋ ਜੀ, ਚਿੱਟੇ ਦੁੱਧ ਵਰਗੇ ਆ ਜੀ।
ਲੈ ਬਾਈ ਜੀ, ਦੁੱਧ ਵਰਗੇ ਰਿੰਬ ਪਏ ਨੇਗੇ ਤੇ ਬਾਕੀ ਤੁਸੀਂ ਇਹ ਵੀ ਮਗਰਾਟ ਵਗੈਰਾ ਵੀ ਦੇਖ ਸਕਦੇ ਹੋ ਤੇ ਵਿੱਚੋਂ ਵੀ ਦਿਖਾ ਦੇਣੇ ਬਾਈ ਜੀ।
ਹਾਂਜੀ।
ਪੂਰੇ ਸਾਫ ਮਗਰਾਟ ਪਏ ਨੇ। ਤੇ ਮਾਡਲ ਬਾਈ ਜੀ?
ਹਾਂ, ਮਾਡਲ 2013 ਜੀ, ਬਾਡੀ ਬੂਡੀ ਦਿਖਾ ਸਮਾਰ ਕੇ।
ਲੈ ਵੀ ਬਾਡੀ ਲਾਈਨ ਦਾ ਪੂਰਾ ਕੋਕਾ ਪੀਸ ਪਿਆ, ਜਿਵੇਂ ਆਪਾਂ ਕਹਿ ਦਈਏ ਬਾਈ ਜੀ 13 ਮਾਡਲ ਹੈਗਾ, ਸਮਾਈ ਚ ਚੱਲਿਆ ਹੋਇਆ ਟਰੈਕਟਰ ਹੈਗਾ।
ਹਾਂਜੀ, ਟੂਲ ਬਾਕਸ ਵੇਖੋ।
ਲੈ ਵੀ ਟੂਲ ਬਾਕਸ, ਰੰਗ ਪੇਂਟ ਦਾ ਬਾਈ ਜੀ?
ਸਾਰੀਆਂ ਰੰਗ ਪੇਂਟ ਦਾ ਓਰੀਜਨਲ ਜੀ।
ਠੀਕ ਹੈ ਜੀ, ਰੰਗ ਪੇਂਟ ਦਾ ਓਰੀਜਨਲ ਆ।
ਹਾਂਜੀ।
ਪਾਵਰ ਸਟੀਅਰਿੰਗ, ਫੁੱਲ ਟੌਪ ਮਾਡਲ ਆ ਗਿਆ।
3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਓਰੀਜਨਲ ਆ ਬਾਈ ਜੀ, 3 ਸਪੀਡ?
ਹਾਂਜੀ, ਓਰੀਜਨਲ ਆ ਜੀ।
ਠੀਕ ਹੈ ਜੀ, ਓਰੀਜਨਲ 3 ਸਪੀਡ ਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਆ ਜੀ 4,95,000 ਰੁਪਈਆ ਰੇਟ ਆ।
ਠੀਕ ਹੈ ਜੀ।
4,85,000 ਰੁਪਈਏ ਦਾ ਦੇ ਦਿਆਂਗੇ ਆਪਾਂ, ਮੌਕੇ ਤੇ ਮਾਣ ਤਾਨ ਹੋਰ ਵੀ ਕਰ,
ਹੋਰ ਵੀ ਹੋ ਜਾਊਗਾ। ਜੇ ਟਰੈਕਟਰ ਕੱਟਣਾ ਬਾਈ ਜੀ, ਟਰੈਕਟਰ ਵੀ ਕੱਟ ਲਵਾਂਗੇ।
ਟਰੈਕਟਰ ਵੀ ਕੱਟ ਲਾਂਗੇ।
ਤਾਂ ਵੀ ਟਰੈਕਟਰ ਵੀ ਬਾਈ ਕਹਿੰਦਾ ਕੱਟ ਲਾਂਗੇ।
ਸਰਸਾ ਨੰਬਰ ਆ, ਫਸਟ ਪਾਰਟੀ ਆ।
ਸਰਸੇ ਦਾ ਨੰਬਰ ਹੈਗਾ, ਅੱਧਾ ਪੰਜਾਬ ਵਾਲਾ ਕੰਮ ਆ ਗਿਆ।
ਹਾਂ
ਤੇ ਅੱਗੇ ਕਿ ਬਾਈ ਜੀ ਸੋਨਾਲੀਕਾ 730 ਦਾ, ਜਿਹੜੇ ਵੀਰ ਕਹਿੰਦੇ ਨੇ ਕਿ ਬਾਈ ਜੀ ਭੱਠੇ ਦਾ ਕੰਮ ਕਰਨਾਗਾ, ਠੀਕ ਆ, ਜਾਂ ਨਾਰਮਲ ਖੇਤੀ ਲਈ ਪੂਰਾ ਬੈਸਟ ਟਰੈਕਟਰ ਹੈਗਾ।
ਹਾਂ ਬੇਟਾ।
ਤੇਲ ਖਰਚਾ ਵੀ ਬਹੁਤ ਘੱਟ ਆ ਟਰੈਕਟਰ ਦਾ। ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ?
ਟਾਇਰ ਨਾਲ ਦੇ ਟਾਇਰ ਜੀ 90 ਪੈਸੇ ਆ।
ਲੈ ਬਈ 21 ਮਾਡਲ ਆ, ਨਾਲ ਦੇ ਟਾਇਰ 90 ਪੈਸੇ ਆ ਤੇ
500 ਕੁਛ ਘੰਟੇ ਚੱਲਿਆ ਵਿਆ।
ਪੂਰਾ ਨਵਾਂ ਟਰੈਕਟਰ ਹੈ। ਜੇ ਬਾਈ ਜੀ ਤੁਸੀਂ ਨਵਾਂ ਟਰੈਕਟਰ ਖਰੀਦਣਾ ਚਾਹੁੰਦੇ ਹੋਗੇ, ਸੈਂਟਰ ਗੇਅਰ ਦਾ ਵੈਸੇ ਵੀ ਬਾਈ ਜੀ ਤੇਲ ਖਰਚਾ ਬਹੁਤ ਜ਼ਿਆਦਾ ਘੱਟ ਹੁੰਦਾਗਾ।
ਹਾਂਜੀ, ਤੇਲ ਬ੍ਰੇਕ ਹੈ ਜੀ।
ਲੈ ਵੀ ਤੇਲ ਬ੍ਰੇਕ ਆ, ਪੂਰਾ ਕੋਕਾ ਪੀਸ ਕਹਿ ਦਈਏ, ਏਜੰਸੀ ਜਾਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ। ਚਾਰ ਚੁਫੇਰੇ ਨਿਗਾਹ ਮਰਵਾ ਦੇ ਮਾੜੀ।
ਲੈ ਵੀ ਚਾਰ ਚੁਫੇਰੇ ਤੁਸੀਂ ਨਿਗਾਹ ਮਾਰ ਲਓ, ਟਰੈਕਟਰ ਪੂਰਾ ਸਾਫ਼ ਪਿਆਗਾ, ਨਵਾਂ ਹੀ ਆ ਜਿਵੇਂ ਆਪਾਂ ਕਹਿ ਦਈਏ। ਜਿਹੜੇ ਵੀਰ ਨੇ ਕਹਿੰਦੇ ਨੇ ਕਿ ਭੱਠੇ ਵਾਲੇ ਵੀਰ, ਠੀਕ ਹੈ ਜੀ, ਵੀ ਅਸੀਂ ਟਰੈਕਟਰ ਲੈਣਾਗਾ ਘੱਟ ਬਜਟ ਦਾ, ਘੱਟੋ ਘੱਟ 1.5 ਲੱਖ ਰੁਪਏ ਦਾ ਇਹ ਟਰੈਕਟਰ ਮਗਰ ਫਾਇਦਾ ਹੋ ਜਾਊਗਾ। ਤੇ ਬਾਈ ਜੀ ਅਜੇ ਤੱਕ ਤੁਸੀਂ ਦੇਖ ਸਕਦੇ ਹੋ ਬਾਈ ਜੀ, ਕੈਬ ਵਗੈਰਾ ਵੀ ਉਦਾਂ ਹੀ ਪਿਆ ਹੈਗਾ ਪੀਟੀਓ ਸਾਫਟ ਦਾ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਹਾਂਜੀ। ਇਹਦਾ ਜੀ 3,65,000 ਰੁਪਈਆ ਰੇਟ ਆ।
ਠੀਕ ਹੈ ਜੀ।
3,45,000 ਰੁਪਈਏ ਦਾ ਦੇ ਦਿਆਂਗੇ ਜੀ।
ਲੈ ਵੀ 3,65,000, 21 ਮਾਡਲ, 500 ਘੰਟੇ ਦੇ ਲਗਭਗ ਚੱਲਿਆ ਹੋਇਆ, ਬਠਿੰਡੇ ਦਾ ਨੰਬਰ ਹੈਗਾ।
ਚੱਲਿਆ, ਬਠਿੰਡਾ ਨੰਬਰ, ਫਸਟ ਓਨਰ।
ਤੇ ਲਓ ਬਾਈ ਜੀ ਅੱਗੇ ਹੈਗਾ Swaraj855 ਫੁੱਲ ਟੌਪ ਮਾਡਲ, ਝੋਟਾ ਟਰੈਕਟਰ ਜਿਵੇਂ ਕਹਿ ਦਈਏ ਬਾਈ ਜੀ, ਅਲੱਗ ਦੇ ਕਲੱਚ ਵਾਲਾ ਤੇ 16 ਦੇ ਟਰਨ, 3 ਸਪੀਡ ਚ ਹੈਗਾ ਤੇ ਦੇਗੀ ਚੁੱਲ੍ਹੇ ਵਾਲਾ।
ਹਾਂਜੀ, 3 ਸਪੀਡ ਹੈ। ਹਾਂਜੀ।
ਤੇ ਇਹ ਵੀ ਬਠਿੰਡੇ ਦਾ ਨੰਬਰ ਹੈਗਾ। ਤੇ ਟਾਇਰ ਟੱਪੇ ਬਾਈ ਜੀ
ਟਾਇਰ ਜੀ 90 95 97 ਪੈਸੇ ਟਾਇਰ ਆ ਜੀ।
ਨਾਲ ਦੇ?
ਹਾਂਜੀ, ਨਾਲ ਦੇ।
ਲੈ ਵੀ ਨਾਲ ਦੇ ਟਾਇਰ ਹੈਗੇ। ਤੇ ਚਾਲ ਚਲਾਵਾ ਬਾਈ ਜੀ?
ਚਾਲ ਚਲਾਵਾ ਨਵਾਂ ਜੀ ਇਹ ਤਾਂ, ਦੇਖਣ ਦੀ ਲੋੜ ਹੀ ਨਹੀਂ।
ਠੀਕ ਹੈ ਜੀ। ਕਿੰਨੇ ਘੰਟੇ ਚੱਲਿਆ ਹੋਊ ਬਾਈ ਜੀ?
ਇਹ 700 ਘੰਟਾ ਚੱਲਿਆ ਜੀ, ਏਜੰਸੀ ਰਿਕਾਰਡ ਦੇ ਨਾਲ।
ਲੈ ਵੀ 700 ਘੰਟਾ ਚੱਲਿਆ, ਏਜੰਸੀ ਰਿਕਾਰਡ।
ਹਾਂਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਡਿਮਾਂਡ ਇਹਦੀ 790 ਹੈ ਜੀ, 770 ਦਾ ਦੇ ਦਿਆਂਗੇ, ਬਾਕੀ ਮੌਕੇ ਤੇ ਮਾਣ ਤਾਨ ਹੋਰ ਵੀ ਕਰ।
ਠੀਕ ਹੈ ਜੀ। ਲੈ ਵੀ ਬਾਕੀ ਮੌਕੇ ਤੇ ਮਾਣ ਤਾਣ ਹੋਰ ਵੀ ਹੋ ਜਾਊਗਾ।
ਫਾਈਬਰ ਹੁੱਡ ਨਾਲ ਆ ਜੀ।
ਲੈ ਵੀ ਫਾਈਬਰ ਹੁੱਡ ਨਾਲ ਆ ਗਈ। ਬਾਕੀ ਪੂਰਾ ਕੋਕਾ ਪੀਸ ਟਰੈਕਟਰ ਹੈਗਾ। ਜਿਵੇਂ ਆਪਾਂ ਕਹਦੀਏ ਬਾਈ ਜੀ ਨਵੀਂ ਸ਼ੋਅ ਵਾਲਾ ਟਰੈਕਟਰ ਪੰਜਾਬੀ ਮੁੰਡੇ ਵੈਸੇ ਬਹੁਤ ਜ਼ਿਆਦਾ ਘੱਟ ਪਸੰਦ ਕਰਦੇ ਨੇਗੇ, ਇਹ ਸ਼ੋਅ ਵਾਲਾ ਘੈਂਟ ਹੈਗਾ।
ਤੇ ਅੱਗੇ ਅੱਗੇ ਬਾਈ ਜੀ Johndeere 5204, ਚੌਕੜਾ ਟਾਇਰਾਂ ਦਾ ਕਹਿਣ ਦੀ ਲੋੜ ਨਹੀਂ ਬਾਈ ਜੀ। ਮੈਂ ਕਹਿੰਦਾ ਤਾਜੀ ਪਵਾਈ ਨੇ ਪਵਾ ਕੇ ਲਿਆਂਦੇ ਨੇਗੇ, ਡੁੰਮਣੀਆਂ ਵੀ ਅਜੇ ਤੱਕ ਨਾਲ ਖੜੀਆਂ ਨੇਗੀਆਂ। ਤੇ ਮਾਡਲ ਬਾਈ ਜੀ?
ਹਾਂਜੀ। ਮਾਡਲ 12 ਜੀ।
ਲੈ ਵੀ ਜੀ, 12 ਮਾਡਲ ਆ, ਬਠਿੰਡੇ ਦਾ ਨੰਬਰ ਆ ਬਾਈ ਜੀ। ਤੇ ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦਾ ਓਰੀਜਨਲ ਹੈ ਜੀ, ਸਾਫ ਸੁਥਰਾ ਟਰੈਕਟਰ ਆ।
ਠੀਕ ਹੈ ਜੀ।
ਡਬਲ PTO ਹੈ ਜੀ।
ਲੈ ਵੀ ਡਬਲ PTO ਹੈਗਾ।
ਹਾਂਜੀ, ਕਾਲੀ ਬਾਡੀ ਵਾਲਾ।
ਤੇ ਲਓ ਵੀ ਠੀਕ ਹੈ ਜੀ, ਜਿਵੇਂ ਆਪਾਂ ਕਹਦੇ ਕਾਲ ਢਿੱਡ ਵਾਲਾ, ਜਿਹਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ।
ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦਾ 4,35,000 ਰੁਪਈਆ ਰੇਟ ਆ ਜੀ।
ਠੀਕ ਹੈ ਜੀ।
ਹਾਂ ਨਾ ਚ 4 ਲੱਖ ਦਾ ਦੇ ਦਾਂਗੇ।
ਲੈ ਬਈ, ਸਿੱਧੇ ਹੀ ਕੰਮ ਮੁਕਾਤਾ ਬਾਈ ਜੀ ਨੇ, 35,000 ਰੁਪਏ ਦਾ ਸਿੱਧਾ ਡਿਸਕਾਊਂਟ ਹੈਗਾ।
35,000 ਰੁਪਈਆ ਸਿੱਧਾ ਡਿਸਕਾਊਂਟ ਹੈ। ਟਾਇਰਾਂ ਦਾ ਬਿੱਲ ਮਿਲ ਜੂ ਸਾਰੇ।
ਠੀਕ ਹੈ, ਟਾਇਰਾਂ ਦਾ ਤੁਹਾਨੂੰ ਬਿੱਲ ਵੀ ਮਿਲ ਜੂਗਾ ਬਾਈ ਜੀ।
5 ਸਾਲ ਦੀ ਗਾਰੰਟੀ ਹੈ।
ਠੀਕ ਆ ਜੀ। ਤੇ ਟਾਇਰ ਹੈਗੇ ਨੇ ਬਾਈ ਜੀ ਇਹਦੇ?
ਮੌਂਟਲ ਕਰਤਾਰ ਦੇ ਟਾਇਰ ਆ ਜੀ, ਜਿਹੜੇ ਜ਼ਿਆਦੇ ਹੁਣ ਮਸ਼ਹੂਰ ਚੱਲ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ, ਘੱਟ ਖਰਚੇ ਵਾਲਾ, ਛੋਟੇ ਜ਼ਿਮੀਂਦਾਰ ਲਈ ਪੂਰਾ ਬੈਸਟ ਟਰੈਕਟਰ, ਸੈਂਟਰ ਗੇਅਰ ਆ ਬਾਈ ਜੀ ਇਹ, ਪਰ ਮਾਡਲ ਪੁਰਾਣਾ ਗਾ, ਪਰ ਬੈਸਟ ਹੈਗਾ ਪੂਰਾ। ਤੇ ਟਾਇਰ
ਟਰੈਕਟਰ ਪੂਰਾ ਸਾਫ ਆ ਜੀ, ਪੰਜਾਬ ਨੰਬਰ ਆ, ਸਾਫ ਸੁਥਰਾ ਟਰੈਕਟਰ ਆ।
ਠੀਕ ਹੈ ਜੀ। ਇਹ ਸੇਚਰੀ ਚ ਆ ਬਾਈ ਜੀ ਇਹ ਵੀ?
ਹਾਂਜੀ, ਹਾਂ, ਪਿੱਛੋਂ ਦਿਖਾ ਦੇ, ਨਿਗਾਹ ਮਰਾ ਦੇ।
ਸੇਚਰੀ ਚ ਆ। ਲੈ ਬਾਈ ਜੀ, ਨਿਗਾਹ ਮਾਰ ਸਕਦੇ ਹੋ ਤੁਸੀਂ, ਟਰੈਕਟਰ ਪੂਰਾ ਸਾਫ ਪਿਆ ਹੈਗਾ।
ਹਾਂ ਹਾਂਜੀ, 21 ਝਿਰੀ ਚ ਹੈ ਜੀ, ਡਬਲ ਕਲੱਚ ਹੈ।
ਇੱਕ ਹੀ ਝਰੀ ਚ ਹੈਗਾ ਤੇ ਡਬਲ ਕਲੱਚ ਦਾ ਹੈਗਾ।
ਹਾਂਜੀ ਹਾਂਜੀ, ਰੰਗ ਪੇਂਟ ਦਾ ਓਰੀਜਨਲ ਦਾ ਸਾਰਾ ਸਾਫ ਸੁਥਰਾ ਟਰੈਕਟਰ ਆ।
ਤੇ ਰੰਗ ਪੇਂਟ ਦਾ ਬਾਈ ਜੀ? ਠੀਕ ਹੈ ਜੀ।
ਮਗਰਾੜ ਮਗਰੂੜ ਵੇਖੋ ਕਿੰਨੇ ਚੰਗੇ ਪਏ ਆ ਜੀ।
ਲੈ ਬਾਈ ਜੀ, ਸਾਰਾ ਓਰੀਜਨਲ ਹੈਗਾ।
ਹਾਂ ਹਾਂ, ਨਾਲ ਹੀ।
ਤੇ ਸਪੀਕਰ ਵਗੈਰਾ ਨਾਲ ਹੀ ਦੋਗੇ ਬਾਈ ਜੀ? ਠੀਕ ਹੈ ਜੀ।
80 85 ਪੈਸੇ ਟਾਇਰ ਆ ਜੀ ਇਹਦੇ, JK company ਦੇ।
ਠੀਕ ਹੈ ਜੀ। ਜੇ ਕੇ ਕੰਪਨੀ ਦੇ, ਵਧੀਆ ਵਾਲੀ ਕੰਪਨੀ ਦੇ।
ਹਾਂਜੀ,
ਤੇ ਮਾਡਲ ਬਾਈ ਜੀ?
ਮਾਡਲ ਆ 5 ਜੀ, 2005 ਮਾਡਲ ਆ, 2,55,000 ਰੁਪਈਆ ਡਿਮਾਂਡ ਆ, 2,40,000 ਰੁਪਈਆ ਦੇ ਦੇ।
ਤੇ ਕੀ ਡਿਮਾਂਡ ਆ ਬਾਈ ਜੀ? ਲੈ ਵੀ 2 ਲੱਖ ਬਾਈ ਕਹਿੰਦਾ 40,000 ਦਾ ਦੇ ਦਾਂਗੇ। ਬਾਕੀ ਕੰਡੀਸ਼ਨ ਦਾ ਪੂਰਾ ਸਾਫ ਆ, ਪੰਜਾਬ ਨੰਬਰ ਹੈਗਾ।
ਹਾਂਜੀ
ਤੇ ਅੱਗੇ ਬਾਈ ਜੀ Swaraj855 4 ਸਟਾਰ, ਬਠਿੰਡੇ ਦਾ ਨੰਬਰ ਆ ਬਾਈ ਜੀ।
ਹਾਂਜੀ, 14 ਮਾਡਲ ਆ ਜੀ।
14 ਮਾਡਲ ਹੈਗਾ, ਪਾਵਰ ਸਟੀਅਰਿੰਗ ਚ ਹੈਗਾ। ਤੇ ਟਾਇਰ ਟੱਪੇ ਬਾਈ ਜੀ?
ਹਾਂਜੀ, ਟਾਇਰ ਪਿਛਲੇ JK ਦੇ ਨਵੇਂ ਆ ਜੀ।
ਠੀਕ ਆ ਜੀ।
ਹਾਂਜੀ,
ਤੇ ਬੈਕ ਟਾਇਰ 14 ਦੇ JK ਦੇ ਜਮਾ ਨਵੇਂ ਨੇਗੇ। ਤੇ ਅਗਲੇ ਬਾਈ ਜੀ?
ਹਾਂ, ਅਗਲੇ ਮੰਨ ਕੇ ਚਲੋ 85 90 ਪੈਸੇ ਟਾਇਰ ਅਗਲੇ ਵੀ JK ਦੇ।
ਠੀਕ ਹੈ ਜੀ, ਅਗਲੇ ਵੀ JK ਦੇ, ਵਧੀਆ ਵਾਲੀ ਕੰਪਨੀ ਵਾਲੇ।
ਹਾਂਜੀ,
ਤੇ 14 ਮਾਡਲ ਹੈ, ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ ਜੀ 4,95,000 ਰੁਪਈਆ ਡਿਮਾਂਡ ਆ।
ਠੀਕ ਹੈ ਜੀ।
ਟਰੈਕਟਰ ਸਾਫ ਸੁਥਰਾ ਹੈਗਾ, ਟਾਇਰ ਨਵੇਂ ਆ, ਸਾਰਾ ਕੁਝ ਓਕੇ ਹੈ।
ਠੀਕ ਹੈ ਜੀ। ਤੇ ਛੱਡ ਛਡਾਵਾ ਬਾਈ ਜੀ?
ਛੱਡ ਛਡਾਵਾ ਦੇ ਦਿਆਂਗੇ ਜੀ 4,75,000 ਰੁਪਈਆ।
ਲੈ ਬਈ 4,75,000 ਦਾ, ਹਰੇਕ ਜੋ 20-20 ਹਜ਼ਾਰ ਰੁਪਏ ਦੀ ਛੂਟ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਹਾਂ, ਆ ਕੇ ਵੇਖੋ।
ਠੀਕ ਹੈ ਜੀ। ਤੇ ਅਗਲਾ ਬਾਈ ਜੀ ਬਸ?
ਅਸੀਂ ਉਹ।
ਠੀਕ ਹੈ ਜੀ। ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਮੇਰਾ ਪਿੰਡ ਚੱਕ ਰੁਲਦੂ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਸੰਗਤ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਲੋਕੇਸ਼ਨ ਡੱਬਵਾਲੀ ਬਠਿੰਡਾ ਰੋਡ ਤੇ ਪਿੰਡ ਆ ਜੀ ਆਪਣਾ।
ਠੀਕ ਹੈ ਜੀ।
ਤੇ ਟਰੈਕਟਰ ਆਪਣੇ ਤਲਵੰਡੀ ਸਾਬੋ ਹੀ ਖੜੇ ਹੁੰਦੇ ਆ ਜੀ। ਜੇ ਇੱਥੇ ਨਿਗਾਹ ਮਾਰਨੀ ਆ, ਫੋਨ ਮਾਰ ਕੇ ਆ ਜਾਣ, ਦਿਖਾ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਠੀਕ ਹੈ ਜੀ।
ਟਰੈਕਟਰ ਤੁਸੀਂ ਚੈੱਕ ਕਰ ਸਕਦੇ।
ਜੇ ਹੋਰ ਟਰੈਕਟਰ ਖਰੀਦਣਾ ਉਹ ਵੀ ਡਿਮਾਂਡ ਤੇ ਲੈ ਕੇ, ਜੇ ਟਰੈਕਟਰ ਵੇਚਣਾ ਉਹ ਹੋਰ ਵੀ ਲੈ ਲੈਣੇ ਬਾਈ ਜੀ ਆਪਾਂ?
ਹਾਂ, ਲੈ ਲਾਂਗੇ ਜੀ ਆਪਾਂ, ਜੇ ਵਿੱਚ ਕਟਾਉਣਾ ਵਿੱਚ ਵੀ ਕੱਟ ਲਾਂਗੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।